ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮੌਸਮ ਠੰਡਾ ਆ ਜੀ, ਮੀਂਹ ਪਿਆ ਹੋਇਆ ਆ। ਮੈਂ ਮੂੰਗੀ ਇਹ ਲਿਆਂਦੀ ਹੋਈ ਸੀ, ਅਸੀਂ ਡੀਮਾਰਟ ਤੋਂ ਸਮਾਨ ਲਿਆਈਦਾ ਆ, ਜਿਹੜਾ ਕਿ ਬਹੁਤ ਸਾਫ਼ ਸੁਥਰਾ ਹੁੰਦਾ ਆ। ਤੇ ਇਹ ਮੂੰਗੀ ਜਿਹੜੀ ਆ, ਮੈਂ ਚੰਗੀ ਤਰ੍ਹਾਂ ਇਹਨੂੰ ਭੁੰਨ ਲਿਆ ਆ। ਕੁਛ ਨਹੀਂ ਇਹਦੇ ਵਿੱਚ ਪਾਇਆ ਹੈਗਾ, ਇੱਦਾਂ ਸੁੱਕੀ ਕੜਾਈ ਆ ਜਿਹੜੀ, ਤਾਂ ਆਪਾਂ ਕੋਈ ਤੇਲ ਨਹੀਂ, ਕੁਛ ਨਹੀਂ ਪਾਇਆ। ਇੱਦਾਂ ਭੁੰਨ ਕੇ ਇਹਨੂੰ ਠੰਡੀ ਕਰਕੇ ਤੇ ਆਪਾਂ ਨਾ ਇਹਨੂੰ ਮਿਕਸੀ ਦੇ ਵਿੱਚ ਇਹਦਾ ਆਟਾ ਜਿਹੜਾ ਆ ਉਹ ਪੀਹ ਲਿਆ ਆ। ਤੇ ਆਹ ਦੇਖ ਲਓ, ਇਸ ਤਰ੍ਹਾਂ ਨਾ ਠੰਡੀ ਕਰ ਕਰਕੇ, ਮੈਂ ਕਿਹਾ ਜ਼ਿਆਦਾ ਗਰਮ ਦੇ ਨਾਲ ਫਿਰ ਜੱਗ ਵੀ ਨਹੀਂ ਲਾ ਹੁੰਦਾ ਉੱਤੋਂ। ਤੇ ਇਸ ਤਰ੍ਹਾਂ ਨਾ ਆਪਾਂ ਠੰਡੀ ਕਰ ਕਰਕੇ ਜਿਹੜੀ ਮੂੰਗੀ ਆ ਸਾਰੀ ਆਪਾਂ ਪੀਸ ਲਈ ਆ। ਤਾਂ ਤੁਸੀਂ ਨਾ ਮੇਰੀ video ਨੂੰ, ਜੇ ਤੁਹਾਨੂੰ ਮੇਰੀ video ਚੰਗੀ ਲੱਗਦੀ ਆ, ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੇ ਨਹੀਂ ਕੀਤਾ ਤਾਂ। ਤੇ ਜਿਨ੍ਹਾਂ ਨੇ ਕੀਤਾ ਆ ਜੀ ਸਬਸਕ੍ਰਾਈਬ, ਮੇਰੀਆਂ video ਦੇਖਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਹਾਲੇ ਨਵੇਂ ਪਹਿਲੀ ਵਾਰੀ ਦੇਖਣੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਨਾ ਮੈਂ ਸਾਰਾ ਹੀ ਆਟਾ ਜਿਹੜਾ ਆ, ਮੈਂ ਸਾਰਾ ਚੀਜ਼ਾਂ ਇੱਦਾਂ ਭੁੰਨਦੀ ਗਈ। ਉੱਪਰ ਮੈਂ ਸੈਲਫ 'ਤੇ ਚੜ੍ਹ ਕੇ ਬਹਿ ਗਈ ਸੀ ਤੇ ਵਹੁਟੀ ਸਾਰੀ ਨੇ ਸਾਰਾ ਸਮਾਨ ਜਿਹੜਾ ਇੱਦਾਂ ਮੈਨੂੰ ਪੀਸ ਪੀਸ ਕੇ ਨਾ ਫਿਰ ਮੈਨੂੰ ਫੜਾ ਦਿੱਤੀਆਂ। ਇਹ ਮੂੰਗੀ ਦੀ ਦਾਲ ਜਿਹੜੀ ਸਾਰੀ ਇਹ ਪੀਸ ਕੇ ਤਾਂ ਛਾਣ ਕੇ ਮੈਨੂੰ ਦੇ ਦਿੱਤਾ। ਆਹ ਥੋੜ੍ਹਾ ਜਿਹੜਾ ਉੱਪਰ ਨਿਕਲਿਆ ਇਹ ਮੂੰਗੀ ਮੋਟੀ ਮੋਟੀ ਨਾ, ਇਹਨੂੰ ਦੁਬਾਰਾ ਫੇਰ ਪੀਹ ਲੈਣਾ, ਆਪਣਾ ਸਿੱਟਣਾ ਨਹੀਂ ਹੈਗਾ ਵੀ ਸਿੱਟਣੀ ਕਰ ਲਈ ਆ ਹੈ ਨਾ, ਇਹ ਦੁਬਾਰਾ ਪੀਸ ਹੀ ਹੋ ਜਾਣੀ ਆ। ਤੇ ਇੱਧਰ ਜੀ ਆਪਾਂ ਘਿਓ ਵੀ ਜਿਹੜਾ ਮਲਾਈ ਦਾ ਹੀ ਬਣਾਇਆ ਆ, ਇਹ ਵੀ ਕਿੱਲੋ ਕੁ ਦੇ ਕਰੀਬ ਬਣ ਹੀ ਗਿਆ ਆ ਤੇ ਸਾਡਾ ਇੰਨੇ ਦੇ ਨਾਲ ਹੀ ਜਿਹੜਾ ਸਰ ਜਾਣਾ ਆ। ਘਿਓ ਵੀ ਆਪਾਂ ਘਰ ਦਾ ਹੀ ਪਾਇਆ ਆ। ਤੇ ਫੂਲ ਮਖਾਣੇ ਆ, ਇਹ ਫੂਲ ਮਖਾਣੇ ਵੀ ਮੈਂ ਉੱਥੋਂ ਹੀ ਲੈ ਕੇ ਆਈ ਸੀਗੀ। ਵਧੀਆ ਚੀਜ਼ਾਂ ਮਿਲਦੀਆਂ, ਤੁਸੀਂ ਵੀ ਡੀਮਾਰਟ ਜਾਇਓ ਤੇ ਸ਼ੋਪਿੰਗ ਕਰਕੇ ਦੇਖਿਓ। ਤੇ ਜਿੱਦਣ ਵੀ ਅਸੀਂ ਡੀਮਾਰਟ ਜਾਵਾਂਗੇ, ਅਸੀਂ ਫੇਰ video ਬਣਾਵਾਂਗੇ, ਉੱਥੇ ਦਾ ਸਮਾਨ ਬਹੁਤ ਵਧੀਆ ਹੁੰਦਾ ਆ। ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਜਿੱਦਾਂ ਫੂਲ ਮਖਾਣਿਆਂ ਨੂੰ ਐਨ ਚੰਗੀ ਤਰ੍ਹਾਂ ਕਰ ਲੈਣਾ ਹੈ। ਜੇ ਆਪਾਂ ਉੱਦਾਂ ਕਰੀਏ ਨਾ, ਉੱਦਾਂ ਇਹ ਪੀਸਦੇ ਨਹੀਂ ਹੈਗੇ, ਇਸ ਤਰ੍ਹਾਂ ਕਰਕੇ ਐਨ ਹੋ ਜਾਂਦੇ। ਇਹ ਭਾਵੇਂ ਤੁਸੀਂ ਇੱਦਾਂ ਹੀ ਲੂਣ ਪਾ ਕੇ ਭੁੰਨ ਲਓ, ਚਾਹੇ ਇੱਦਾਂ ਭੁੰਨ ਲਓ, ਪਰ ਇਹਦੇ ਇਹਦੇ ਪੰਜੀਰੀ ਲਈ ਆਪਾਂ ਲੂਣ ਨਹੀਂ ਪਾਉਣਾ। ਉੱਦਾਂ ਖਾਣੇ ਤਾਂ ਆਪਾਂ ਲੂਣ ਪਾ ਕੇ ਭੁੰਨ ਸਕਦੇ ਹਾਂ। ਤੇ ਫਿਰ ਆਪਾਂ ਆਹ ਦੇਖੋ, ਇਸ ਤਰ੍ਹਾਂ ਗਰਮ ਗਰਮ ਜਿਹੜੀ ਆ ਦਾਲ ਆ, ਵਹੁਟੀ ਮੈਨੂੰ ਪੀਹ ਪੀਹ ਕੇ ਸਾਰਾ ਉਹਨੇ ਦੇ ਦਿੱਤੀ ਆ। ਤੇ ਬਾਕੀ ਆਪਾਂ ਤੁਸੀਂ ਨਾ ਮੇਰੀ video ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਮੇਰਾ ਤਾਂ ਇਹੀ ਰਹਿੰਦਾ ਆ। ਆਹ ਦੇਖ ਲਓ ਇੱਧਰ ਮੇਰੇ ਨੀਲ ਕਿੱਡਾ ਵੱਡਾ ਪਿਆ ਆ। ਇਹ ਤੁਸੀਂ ਮੈਨੂੰ ਹੁਣ ਕਮੈਂਟ ਕਰਕੇ ਤੁਸੀਂ ਦੱਸ ਦਿਓ ਵੀ ਨੀਲ ਮੇਰੇ ਕਿੱਦਾਂ ਪੈ ਸਕਦਾ ਆ, ਵੀ ਕੀ ਕਾਰਨ ਹੋ ਸਕਦਾ ਆ। ਮੇਰੇ ਇੰਨਾ ਵੱਡਾ ਲੱਗਦਾ ਤਾਂ ਇੱਦਾਂ ਹੀ ਆ ਜਿੱਦਾਂ ਡੰਡੇ ਮਾਰ ਮਾਰ ਕੇ ਮੈਨੂੰ ਬਹੁਤ ਕੁੱਟਿਆ ਹੁੰਦਾ ਆ, ਹਨਾ। ਤੇ ਇੱਧਰ ਆ ਸੂਜੀ ਥੋੜ੍ਹੀ ਜਿਹੀ ਸਾਡੇ ਪਈ ਸੀਗੀ, ਮੈਂ ਕਿਹਾ ਚੱਲ ਇਹ ਵੀ ਪਾ ਲੈਂਦੇ ਆ ਵਿੱਚ। ਅੱਧਾ ਕੁ ਕਿੱਲੋ ਸੂਜੀ ਆ, ਮੈਂ ਇਹ ਵੀ ਪਾ ਲਈ ਆ ਤੇ ਫੁੱਲ ਮਖਾਣੇ ਵੀ ਭੁੰਨ ਲਏ ਆ। ਤੇ ਇੱਧਰ ਚਨੇ ਪਏ ਸੀਗੇ ਆਪਣੇ ਘਰ ਭੁੱਜੇ ਹੋਏ, ਤੇ ਇਹ ਵੀ ਆਪਾਂ ਗ੍ਰਾਈਂਡ ਕਰ ਲੈਣੇ ਚੰਗੀ ਤਰ੍ਹਾਂ, ਇਹਨਾਂ ਨੂੰ ਵੀ ਪੀਸ ਲੈਣਾ ਆ। ਤੇ ਸੂਜੀ ਆਪਣੀ ਜਿਹੜੀ ਆ ਉਹ ਵੀ ਭੁੱਜ ਗਈ ਆ, ਉਹ ਵੀ ਕੱਢ ਲੈਣੀ ਆਪਾਂ।
ਆ ਹੁਣ ਮੈਂ ਇੱਧਰ ਆਟਾ ਜਿਹੜਾ ਆ ਨਾ, ਘਿਓ ਦੇ ਵਿੱਚ ਅੱਧਾ ਕੁ ਕਿਲੋ ਘੇ ਪਾ ਕੇ ਆਟਾ ਭੁੰਨ ਲਿਆ ਸੀਗਾ ਅਤੇ ਇਹਦੇ ਵਿੱਚ ਹੀ ਮੈਂ ਮੂੰਗੀ ਪਾਤੀ ਆ। ਮੈਂ ਕਿਹਾ ਵੈਸੇ ਤਾਂ ਕੱਚਾਪਨ ਹੈ ਨਹੀਂ ਗਾ ਮੂੰਗੀ ਦੇ ਵਿੱਚ, ਫਿਰ ਵੀ ਮੈਂ ਕਿਹਾ ਜੇ ਹੋਊਗਾ ਮਾੜਾ ਮੋਟਾ ਤਾਂ ਗਰਮ ਹੁੰਦਾ ਆ ਘੇ ਤਾਂ ਉਹ ਵਿੱਚ ਹੀ ਫਿਰ ਹੋ ਜਾਊਗਾ ਥੋੜ੍ਹਾ ਬਹੁਤਾ, ਵੈਸੇ ਬਿਲਕੁਲ ਵੀ ਕੱਚਾਪਨ ਨਹੀਂ ਹੈਗਾ। ਇਹ ਹੁਣ ਸਾਰੀ ਮੈਂ ਜਿਹੜੀ ਮੂੰਗੀ ਆ ਇਹਦੇ ਵਿੱਚ ਰਲਾਤੀ ਆ। ਇਹ ਹੈਗੇ ਜੀ ਫੂਲ ਮਖਾਣੇ, ਮੈਂ ਸਾਬਤੇ ਨਹੀਂ ਪਾਇਆ ਹੈਗਾ ਕੁਛ ਵੀ। ਆਹ ਫੂਲ ਮਖਾਣੇ ਆ, ਜਿਹੜੀ ਪਹਿਲਾਂ ਪਾਈ ਸੀਗੀ ਉਹ ਸੂਜੀ ਆ, ਅਤੇ ਆਹ ਹੈਗੀ ਆ ਸੌਂਫ, ਸੂਜੀ, ਫੂਲ ਮਖਾਣੇ ਅਤੇ ਛੋਲੇ ਜਿਹੜੇ ਪੀਸੇ ਹੋਏ ਸੀ, ਸਾਰਾ ਕੁਛ ਮੈਂ ਵਿੱਚ ਪਾਤਾ ਆ। ਇਹ ਪਰਾਤ ਛੋਟੀ ਆ, ਮੈਨੂੰ ਲੱਗਦਾ ਨਹੀਂ ਇਹਦੇ ਵਿੱਚ ਸਾਰਾ ਸਮਾਨ ਰਲੂਗਾ ਮੇਰੇ ਕੋਲ, ਅਤੇ ਹੁਣ ਦੇਖਦੀ ਕੋਈ ਵੱਡਾ ਭਾਂਡਾ ਲਿਆਉਂਦੇ, ਉਹਦੇ ਵਿੱਚ ਰਲਾਉਂਦੇ। ਗਰਮ ਵੀ ਬਹੁਤ ਆ, ਹੱਥ ਨਹੀਂ ਲਾ ਹੁੰਦਾ ਹੈਗਾ, ਬਹੁਤ ਜ਼ਿਆਦਾ ਗਰਮ ਹੋਇਆ ਆ ਇਹ। ਅਤੇ ਆਹ ਜਿਵੇਂ ਅੰਗੂਠੀ ਪਾਈ ਸੀ, ਇਹਦੇ ਵਿੱਚ ਨਗ ਆ, ਇਹ ਮੈਂ ਤਾਂ ਲਾਤੀ ਆ ਵੀ ਹੋਰ ਨਾ ਨਾ ਵਿੱਚ ਕੋਈ ਕਈ ਵੇਲੇ ਕੋਈ ਡਿੱਗ ਵੀ ਸਕਦਾ, ਐਵੇਂ ਕਿਸੇ ਦੇ ਅੰਦਰ ਚੱਲ ਜਾਊ, ਹੈ ਨਾ। ਇਸ ਕਰਕੇ ਆਪਣੇ ਕੋਈ ਵੀ ਚੀਜ਼ ਇੱਦਾਂ ਦੇ ਹੱਥਾਂ 'ਚ ਪਾਈ ਹੋਈ ਆ ਨਗ ਨੂਗ ਵਾਲੀ ਤਾਂ ਉਹਨੂੰ ਲਾਹ ਲੈਣਾ ਚਾਹੀਦਾ ਜੀ ਖਾਣਾ ਬਣਾਉਣ ਵੇਲੇ। ਕਿਸੇ ਵੇਲੇ ਕੀ ਪਤਾ ਹੁੰਦਾ ਕਿਸੇ ਚੀਜ਼ ਦਾ ਕੋਈ ਵਿੱਚ ਸਟੋਨ ਜਿਹਾ ਵਿੱਚ ਡਿੱਗ ਜਾਵੇ ਤਾਂ ਫਿਰ ਸਾਡੇ ਅੰਦਰ ਚਲੇ ਜਾਊਗਾ, ਹੈ ਨਾ। ਆਪਾਂ ਇੱਦਾਂ ਦਾ ਰਿਸਕ ਕਿਉਂ ਲੈਣਾ ਆ? ਜੇ ਤੁਹਾਡੇ ਵੀ ਪਾਈ ਹੁੰਦੀ ਆ, ਤੁਸੀਂ ਆਟਾ ਗੁੰਨਣ ਵੇਲੇ ਜਾਂ ਜੋ ਵੀ ਆਪਾਂ ਹੱਥ ਦੇ ਨਾਲ ਚੀਜ਼ ਮੈਸ਼ ਕਰਨੀ ਹੁੰਦੀ, ਉਸ ਵੇਲੇ ਤੁਸੀਂ ਵੀ ਹੈ ਨਾ ਇਹਨੂੰ ਲਾਹ ਕੇ ਰੱਖ ਲਿਆ ਕਰੋ ਅਤੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਚੀਜ਼ਾਂ ਬਣਾ ਕੇ ਤੁਸੀਂ ਜ਼ਰੂਰ ਦਿਆ ਕਰੋ। ਪਰਾਤ ਛੋਟੀ ਸੀਗੀ, ਫਿਰ ਆਪਾਂ ਵੱਡਾ ਪਤੀਲਾ ਪਿੱਤਲ ਦਾ ਕੱਢਿਆ, ਇਹਨੂੰ ਧੋ ਕੇ ਤਾਂ ਆਪਾਂ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲਿਆ, ਸੁਕਾ ਲਿਆ, ਕਿਉਂਕਿ ਹੁਣ ਇੱਦਾਂ ਦੇ ਭਾਂਡੇ ਜਿਹੜੇ ਆ ਇਹ ਬਿੱਡਾਂ ਜੋਗੇ ਰਹਿ ਗਏ, ਪੇਟੀਆਂ ਜੋਗੇ। ਅੱਗੇ ਤਾਂ ਨਹੀਂ ਤਾਂ ਸਜਾ ਸਜਾ ਕੇ ਇਹਨਾਂ ਨੂੰ ਉੱਪਰ ਰੱਖਦੇ ਹੁੰਦੇ ਸੀਗੇ, ਅਤੇ ਹੁਣ ਨਹੀਂ ਤਾਂ ਅੱਗੇ ਕਿੱਥੇ ਐਨ ਚਿੱਟੇ ਭਾਂਡੇ ਕੱਢੇ ਹੁੰਦੇ ਸੀ। ਇਹ ਆਪਾਂ ਪਾਤੀ ਆ ਜੀ ਸ਼ੱਕਰ, ਚੀਨੀ ਨਹੀਂ ਪਾਈ ਹੈਗੀ, ਸ਼ੱਕਰ ਪਾਈ ਆ। ਅਤੇ ਡੇਢ ਕੁ ਕਿੱਲੋ ਦੇ ਕਰੀਬ ਮੈਂ ਕੱਢੀ ਸੀਗੀ, ਪਰ ਮੈਂ ਘੱਟ ਪਾਈ ਆ। ਮੈਂ ਕਿਹਾ ਪਤਾ ਨਹੀਂ ਹੁੰਦਾ ਹੈ ਨਾ ਵੀ ਮਿੱਠਾ ਜ਼ਿਆਦਾ ਨਾ ਹੋ ਜਾਵੇ, ਫਿਰ ਚੰਗਾ ਨਹੀਂ ਲੱਗਦਾ। ਮੈਂ ਇੰਨੀ ਕੁ ਰੱਖ ਲਈ ਆ, ਫਿਰ ਬਾਅਦ 'ਚ ਰਲਾ ਕੇ ਦੇਖਾਂਗੇ, ਜੇ ਘੱਟ ਲੱਗੂਗੀ ਤਾਂ ਪਾ ਲਵਾਂਗੇ। ਇਸ ਤਰ੍ਹਾਂ ਆਪਾਂ ਘਿਓ ਦੇਸੀ ਘਿਓ ਹੋਰ ਪਾ ਲੈਣਾ ਆ, ਵੀ ਬਾਹਲਾ ਸੁੱਕੇ ਜੇ ਵੀ ਨਹੀਂ, ਜਿਹੜਾ ਸੰਘ ਨੂੰ ਬਣਾ ਲੱਗੇ ਹੈ ਨਾ, ਚੰਗੀ ਨਹੀਂ ਲੱਗਦੀ। ਤਾਂ ਪਾਉਣਾ ਆਪਾਂ ਘਿਓ ਘੱਟ ਆ। ਜੇ ਮੈਂ ਘਿਓ ਜ਼ਿਆਦਾ ਪਾ ਲੈਂਦੀ ਹਾਂ ਤਾਂ ਮੇਰਾ ਵੀ ਬੀ ਪੀ ਘੱਟ ਜਾਂਦਾ, ਮੈਨੂੰ ਵੀ ਨਹੀਂ ਪਚਦਾ ਹੈਗਾ। ਇਸ ਕਰਕੇ ਮੈਂ ਘਿਓ ਜ਼ਿਆਦਾ ਨਹੀਂ ਪਾਉਂਦੀ ਹੈਗੀ। ਅਤੇ ਹੁਣ ਆਪਾਂ ਮੈਂ ਕਿਹਾ ਵਹੁਟੀ ਨੂੰ, ਮੈਂ ਕਿਹਾ ਇਹੀ ਸਾਡੀ ਕਹਿੰਦੇ ਕੰਨਿਆ ਆ, ਇਹੀ ਸਾਡੀ ਲక్ష్ਮੀ ਆ। ਆਪ ਮੈਂ ਕਿਹਾ ਤੂੰ ਚੈੱਕ ਕਰ, ਦੇਖ ਮਿੱਠਾ ਕਿੰਨਾ ਕੁ ਆ। ਅਤੇ ਕਹਿੰਦੀ ਮੰਮੀ ਬਹੁਤ ਵਧੀਆ ਆ। ਅਤੇ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਖਾਣਾ ਬਣਾ ਕੇ ਜ਼ਰੂਰ ਇੱਦਾਂ ਦੇ ਖਾਣੇ ਦਿਆ ਕਰੋ, ਇਹ ਬਹੁਤ ਵਧੀਆ ਹੁੰਦੇ ਆ ਜੀ।